ਥਾਣਾ ਸਦਰ ਦੇ ਐਸਐਚਓ ਬਲਵਿੰਦਰ ਸਿੰਘ ਦੀ ਅਗਵਾਈ ਵਿੱਚ ਪੁਲਿਸ ਨੇ ਹਾਈਵੇ ਤੇ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਸਮੇਤ ਤਿੰਨ ਮੋਟਰਸਾਈਕਲ, ਤਿੰਨ ਮੋਬਾਈਲ ਅਤੇ 10,000 ਦੀ ਭਾਰਤੀ ਕਰੰਸੀ ਨਾਲ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਦੋਸ਼ੀਆਂ ਦੀ ਪਹਿਚਾਣ ਅਜੇ ਕੁਮਾਰ ਪੁੱਤਰ ਦਿਨੇਸ਼ ਵਾਸੀ ਚੂਹੇ ਕੇ ਬਾਠ, ਥਾਣਾ ਨੂਰਮਹਿਲ, ਜ਼ਿਲ੍ਹਾ ਜਲੰਧਰ, ਸਨੀ ਪੁੱਤਰ ਦਿਨੇਸ਼ ਕੁਮਾਰ ਵਾਸੀ ਚੂਹੇ ਕੇ ਬਾਠ, ਥਾਣਾ ਨੂਰਮਹਿਲ, ਜ਼ਿਲ੍ਹਾ ਜਲੰਧਰ, ਜਸਕਰਨ ਉਰਫ ਕਰਨ ਪੁੱਤਰ ਗੁਰਮੁਖ ਸਿੰਘ ਵਾਸੀ ਗੁਮਟਾਲੀ ਬਿਲਗਾ, ਜ਼ਿਲ੍ਹਾ ਜਲੰਧਰ, ਸਮੀਰ ਪੁੱਤਰ ਤਰਲੋਕ ਵਾਸੀ ਗੁਮਟਾਲੀ ਬਿਲਗਾ, ਜ਼ਿਲ੍ਹਾ ਜਲੰਧਰ, ਕਵਿਤਾ ਪਤਨੀ ਪ੍ਰਕਾਸ਼ ਵਾਸੀ ਗਿੱਲ, ਥਾਣਾ ਕੈਂਟ, ਜਲੰਧਰ ਵਜੋਂ ਹੋਈ ਹੈ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਸਰ, ਇੱਕ ਲੁੱਟਾਂ ਖੋਹਾਂ ਕਰਨ ਵਾਲਾ ਇੱਕ ਗਰੋਹ ਤੁਸੀਂ ਕਾਬੂ ਕੀਤਾ ਆ, ਜਿਹਦੇ ਵਿੱਚ ਇੱਕ ਔਰਤ ਹੈ। ਇਹ ਪੂਰੀ ਘਟਨਾ ਬਾਰੇ ਦੱਸੋ ਵੀ ਇਹ ਕਿਹੜੇ ਕਿਹੜੇ ਵਾਰਦਾਤਾਂ ਕਰਦੇ ਸਨ, ਕੋਈ ਰਿਕਵਰੀ ਹੋਈ ਆ, ਕੀ ਕੀ ਹੋਇਆ ਸਰ?
ਹਾਂਜੀ, ਇੱਕ ਅਸੀਂ 20/7/24 ਨੂੰ ਆਪਾਂ ਇੱਕ ਅਸੀਂ FIR ਦਰਜ ਕੀਤੀ ਸੀਗੀ ਅੰਡਰ ਸੈਕਸ਼ਨ 304 BNS। ਉਹਦੇ ਵਿੱਚ ਆਪਣੇ ਜਿਹੜੇ ਕੰਪਲੇਨੈਂਟ ਹੈ ਸੁਭਾਸ਼ ਕੁਮਾਰ ਸਨ of Mahavir Singh, ਜਿਹੜੇ ਜਲੰਧਰ ਤੋਂ ਆ, ਇਹ ਆਪਣਾ ਰਾਤ ਨੂੰ ਕੰਮ ਤੋਂ ਵਾਪਸ ਆਉਂਦੇ ਪਏ ਸੀਗੇ, ਜਲੰਧਰ ਵੱਲ ਨੂੰ ਜਾ ਰਹੇ ਸੀਗੇ, ਜਿੱਥੇ ਇੱਕ ਲੜਕੀ ਆਪਣੇ ਬੱਚੇ ਨੂੰ, 1 ਸਾਲ ਦੇ ਬੱਚੇ ਨੂੰ ਲੈ ਕੇ ਖਲੋਤੀ ਸੀਗੀ ਤੇ ਉਹਨੇ ਲਿਫਟ ਮੰਗੀ ਇਹਦੇ ਕੋਲੋਂ। ਤੇ ਜਦੋਂ ਇਹਨੇ ਵੇਖਿਆ ਕਿ ਆਪਣਾ ਇੱਕ ਲੜਕੀ ਬੱਚਾ ਲੈ ਕੇ ਖਲੋਤੀ ਆ ਤੇ ਮੈਂ ਲਿਫਟ ਜਿਹੜੀ ਹੈਗਾ ਮੈਂ ਦੇ ਦਿੰਦਾ, ਤੇ ਇਹ ਜਦੋਂ ਲੜਕੀ ਇਹਦੇ ਮੋਟਰਸਾਈਕਲ ਦੇ ਪਿੱਛੇ ਬੈਠੀ ਹੈ ਤੇ ਇਹ ਇਹਨੂੰ ਸੁਨਸਾਨ ਜਿਹੀ ਥਾਂ ਤੇ ਲਿਜਾ ਕੇ ਤੇ ਜਿਹੜੇ ਉਹਦੇ ਨਾਲ ਲੜਕੀ ਦੇ ਚਾਰ ਸਾਥੀ ਸੀਗੇ, ਉਹਨਾਂ ਦੀ ਮਦਦ ਦੇ ਨਾਲ ਇਹਦੇ ਕੋਲੋਂ ਪੈਸੇ, ਮੋਬਾਈਲ ਤੇ ਮੋਟਰਸਾਈਕਲ ਖੋਹ ਕੇ ਲੈ ਗਏ। ਫਿਰ ਉਹਦੇ ਮੁਤਲਕਾ ਅਸੀਂ FIR register ਕੀਤੀ ਸੀਗੀ, ਜਿਹਦੇ ਵਿੱਚ ਅਸੀਂ 5/8/2024 ਦੇ ਵਿੱਚ ਕਵਿਤਾ ਪਤਨੀ ਪ੍ਰਕਾਸ਼ ਵਾਸੀ ਜਲੰਧਰ ਕੈਂਟ ਤੇ ਅਜੇ ਕੁਮਾਰ ਪੁੱਤਰ ਦਿਨੇਸ਼ ਕੁਮਾਰ, ਇਸ ਤੋਂ ਇਲਾਵਾ ਸਨੀ ਪੁੱਤਰ ਦਿਨੇਸ਼ ਕੁਮਾਰ ਤੇ ਸਮੀਰ ਪੁੱਤਰ ਤਰਲੋਕ ਸਿੰਘ, ਇਹਨਾਂ ਨੂੰ ਫੜਨ 'ਚ ਕਾਮਯਾਬ ਹੋਏ ਆ।
ਟੋਟਲ ਚਾਰ ਜਣੇ ਗ੍ਰਿਫਤਾਰ ਕੀਤੇ ਗਏ ਜੀ?
ਟੋਟਲ ਚਾਰ ਜਣੇ, ਹਾਂਜੀ। ਇਹਦੇ ਵਿੱਚੋਂ ਇੱਕ ਜਿਹੜਾ ਹੈਗਾ ਹੈ ਜਸਕਰਨ ਸਿੰਘ ਉਰਫ ਕਰਨ ਸਿੰਘ ਪੁੱਤਰ ਗੁਰਮੁਖ ਸਿੰਘ ਵਾਸੀ ਗੁੰਟਲੀ ਬਿਲਗਾ, ਇਹ ਆਪਣਾ ਬੰਦਾ ਅਰੈਸਟ ਕਰਨਾ ਬਾਕੀ ਆ। ਤੇ ਇਹਨਾਂ ਦੇ ਕੋਲੋਂ ਤਿੰਨ ਮੋਟਰਸਾਈਕਲ, ਜਿਨ੍ਹਾਂ ਦੇ ਇਹਨਾਂ ਦੋ ਮੋਟਰਸਾਈਕਲ ਤੇ ਜਿਨ੍ਹਾਂ ਨੇ ਵਾਰਦਾਤ ਕੀਤੀ ਸੀਗੀ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਖੋਇਆ ਸੀਗਾ। ਇਸ ਤੋਂ ਇਲਾਵਾ ਤਿੰਨ ਮੋਬਾਈਲ ਫੋਨ ਤੇ 10,000 ਰੁਪਈਆ ਭਾਰਤੀ ਕਰੰਸੀ ਰਿਕਵਰ ਹੋਇਆ।
ਇੱਕ ਤੁਸੀਂ ਦੱਸ ਰਹੇ ਸੀਗੇ ਵੀ ਕੋਈ ਗੂਗਲ ਪੇ ਜਿਹੜਾ ਡਿਜੀਟਲ ਤਰੀਕੇ ਨਾਲ ਵੀ ਲੁੱਟ ਖੋਹ ਕੀਤੀ ਇਹਨਾਂ ਨੇ।
ਹਾਂਜੀ, ਇਹਨਾਂ ਨੇ ਆਪਣਾ ਜਦੋਂ 16 ਤਰੀਕ ਨੂੰ ਇਹਨਾਂ ਨੇ ਉੱਥੇ ਮੁੰਡੇ ਕੋਲੋਂ ਇਹਦਾ ਫੋਨ ਖੋਇਆ ਤੇ ਸਖਤਾਈ ਨਾਲ ਇਹਦਾ ਪਾਸਵਰਡ ਵੀ ਪੁੱਛਿਆ। ਉਹਦੇ ਵਿੱਚੋਂ ਵੀ, ਗੂਗਲ ਪੇ ਦੇ ਵਿੱਚੋਂ ਵੀ ਇਹਨਾਂ ਨੇ ਕਈ ਪੈਸੇ ਜਿਹੜੇ ਹੈਗੇ ਆਪਣੇ ਬੈਂਕ ਦੇ ਵਿੱਚ, ਆਪਣੇ ਗੂਗਲ 'ਚ ਟ੍ਰਾਂਸਫਰ ਕੀਤੇ।
ਇਹਨਾਂ ਦਾ ਆਪਸ ਦੇ ਵਿੱਚ ਕੀ ਤਾਲਮੇਲ ਆ ਜੀ, ਜਿੱਦਾਂ ਇੱਕ ਲੇਡੀ ਆ ਉਹਦੇ ਵਿੱਚ?
ਜਿਹੜੀ ਇਹਦੇ ਵਿੱਚ ਕਵਿਤਾ ਅਜੇ ਕੁਮਾਰ ਦੀ ਨਾ ਜਾਣਕਾਰ ਆ, ਉਹ ਇਹ ਲੜਕੀ ਦੀ ਹੈਲਪ ਲੈ ਕੇ ਹਾਈਵੇ ਤੇ ਲੁੱਟ ਖੋਹ ਕਰਦੇ ਸੀਗੇ, ਜਿਹਦੇ ਵਿੱਚ ਇਹਨਾਂ ਨੂੰ ਅਸੀਂ ਹੁਣ ਅੱਜ ਕਾਬੂ ਕਰਕੇ।
ਇਹਨਾਂ ਦਾ ਜਿਹੜਾ ਪੁਰਾਣਾ ਕੋਈ ਪਿਛੋਕੜ, ਕੋਈ ਪਰਚੇ ਪਹਿਲਾਂ ਹੈਗੇ ਨੇ?
ਨਹੀਂ, ਪਰਚਾ ਹਾਲੇ ਉਹ ਵੈਰੀਫਾਈ ਕਰਕੇ ਕਲੀਅਰ ਕੀਤਾ ਜਾਏਗਾ।
ਤੇ ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੁਣ?
ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਵੀ ਮਜ਼ੀਦ ਪੁੱਛ ਕੀਤੀ ਜਾਏਗੀ।
Thank you.